ਜਿਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਅਰੇ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਇਦਾਂ ਰੋ ਨਾ ਤੁਸੀਂ ਟੈਂਦੀ ਕਲਾ ਚ ਨਾ ਜਾਓ ਪਾਪਾ ਨੇ ਠੀਕ ਹੋ ਜਾਣਾ ਅਰੇ ਆਖਰੀ ਸਾਹ ਤੱਕ ਰਹਾ ਔਰ ਜਦ ਜਦ ਰਾਜਵੀਰ ਨੂੰ ਘਰੇ ਲੈ ਕੇ ਆਇਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਚੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ ਬਾਪ ਦੀ ਐਜੂਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ ਕੁਝ ਬੋਲੇਗਾ ਆਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆਂ ਔਰ ਇਹ ਤਾਂ ਉਮਰ ਕਰਾਂਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਨਿਤ ਕੌਰ ਆ ਮੈਂ ਰਾਜਵੀ ਜਵੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਨ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੇ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮਿੱਠੋਂ ਦੂਰ ਨਹੀਂ ਹੋਣਾ ਬੀ ਉਹ ਮਿੱਠੋਂ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਸਿੰਦਰਪੁਰ ਜੀ ਬੜਾ ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਹਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਬਾਹਰਾਜ ਕਰਨ ਕਿਤੇ ਬੋਲਣਾ ਚਾਹੀਦਾ ਅਸਰ ਹੋਵੇ ਐਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ ਜਿਨ੍ਹਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਔਰ ਜਿੱਦਾਂ ਦੀ ਧੀ ਸਾਡੀ ਇਮਾਨਤ ਹੈ ਐਦਾਂ ਹੀ ਕਰੜੇ ਜੇਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੱਚੇ ਕਰਮ ਨਾਲ ਆਪਣੇ ਮਾ ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ ਸ਼ਾਬਾਸ਼ੇ ਬਹੁਤ ਸਾਰੇ ਫਨਕਾਰ ਕਲਾਕਾਰ ਸਾਡੀ 뮤직 ਇੰਡਸਟਰੀ ਤੋਂ ਸਾਡੀ ਫਿਲਮ ਇੰਡਸਟਰੀ ਤੋਂ ਉਸ ਦਿਨ ਤੋਂ ਹਸਪੀਟਲ ਚ ਵੀ ਆਏ ਇੱਕ ਵਾਰੀ ਨਹੀਂ ਕਈ ਕਈ ਵਾਰ ਆਏ ਅੱਜ ਵੀ ਬਹੁਤ ਸਾਰਾਂ ਦੀ ਹਾਜ਼ਰੀ ਹੈ ਪਿਛਲੇ ਦਿਨਾਂ ਤੋਂ ਜਦੋਂ ਦੇ ਸਹਿਜਪਾੜ ਦੇ ਆਰੰਭ ਹੋਇਆ ਉਹਨਾਂ ਦਿਨਾਂ ਤੋਂ ਘਰ ਚ ਵੀ ਆਉਣ ਜਾਣ ਰਿਹਾ ਬਹੁਤ ਸਾਰੇ ਫਨਕਾਰਾਂ ਦਾ ਸਾਰੀ ਇੰਡਸਟਰੀ ਵੀ ਬਹੁਤ ਇੱਜ਼ਤ ਕਰਦਾ ਹੈ ਰਾਜਵੀਰ ਬਹੁਤ ਇੱਜ਼ਤ ਕਰਦਾ ਹਰ ਫਨਕਾਰ ਦੀ ਉਹ ਭਾਵੇਂ ਕੋਈ ਲਿਖਦਾ ਹੈ ਭਾਵੇਂ ਕੋਈ ਗਾਉਂਦਾ ਹੈ ਭਾਵੇਂ ਕੋਈ ਵੀਡੀਓਗ੍ਰਾਫਰ ਹੈ ਭਾਵੇਂ ਪੀ ACT ਕਰਦਾ ਹੈ ਹੈ ਔਰ ਸਾਹਮਣੇ ਆਡੀਓ ਵੇਵ ਤੋਂ ਸਾਊਂਡ ਤੇ ਇਹ ਸਾਊਂਡ ਇਹ ਪਰਮਾਨੈਂਟ ਸਾਊਂਡ ਹੈ ਆਪਣੇ ਰਾਜਵੀਰ ਦਾ ਹੈ ਤੇ ਇਸ ਵਾਰੀ ਆ ਜਿਹੜੇ ਤੁਸੀਂ ਸਪੀਕਰ ਦੇਖ ਰਹੇ ਹੋ ਨਾ ਇਹ ਸਪੀਕਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਹੈ ਇਹਨਾਂ ਨੇ ਮਨਪ੍ਰੀਤ ਹੋਰਾਣੇ ਇਹਨਾਂ ਦੇ ਫਾਦਰ ਸਾਹਿਬ ਨੇ ਸਪੈਸ਼ਲੀ ਇਹ ਸਾਰਾ ਇਕੁਪਮੈਂਟ ਐਸ ਵਾਰੀ ਜੋ ਰਾਜਵੀਰ ਦਾ ਸੀਜ਼ਨ ਸੀ ਇਹਦੇ ਲਈ ਲੈ ਕੇ ਆਏ ਸੀ ਬਹੁਤ ਅਪ ਟੂ ਡੇਟ ਐਕਸਿਸਟਮ ਹੈ ਕਰੋੜਾਂ ਦੀ ਇਨਵੈਸਟਮੈਂਟ ਸੀ ਪਰ ਅੱਜ ਇਹਦੇ ਭੋਗ ਤੇ ਹੈ ਜੇ ਅੱਜ ਪਹਿਲੀ ਵਾਰੀ ਖੁੱਲਿਆ ਇਹ ਸਿਸਟਮ ਅੱਜ ਤੇ ਇੰਨੀ ਸ਼ਿੱਦਤ ਨਾਲ ਇੰਨੇ ਰਿਸਕ ਨਾਲ ਇੰਨੀ ਇਨਵੋਲਵਮੈਂਟ ਦੇ ਨਾਲ ਮਨਪ੍ਰੀਤ ਹੋਰਾਂ ਨਾਲ ਮੀਟਿੰਗਾਂ ਕਰ ਕਰਕੇ ਉਹ ਇਸ ਸਾਊਂਡ ਨੂੰ ਲੈ ਕੇ ਆਇਆ ਸੀ ਇਹਨਾਂ ਭਰਾਵਾਂ ਦੇ ਨਾਲ ਰਲ ਮਿਲ ਕੇ ਤਾਂ ਕਹਿੰਦਾ ਭਾਪ ਸਭ ਦੀ ਉਹ ਬਹੁਤ ਇੱਜ਼ਤ ਕਰਦਾ ਹੈ ਹਮੇਸ਼ਾ ਸਾਡੇ ਨਾਲ ਵੀ ਕੁਲਵਿੰਦਰ ਨਾਲ ਵੀ ਜਿੰਨੇ ਵੀ ਉਹਦੇ ਨੇੜੇ ਦੇ ਸਾਰੇ ਫਨਕਾਰ ਸਾਰਿਆਂ ਨਾਲ ਇਸ ਗੱਲ ਦੀ ਕਰਦਾ ਹੁੰਦਾ ਸੀ ਕਿ ਯਾਰ ਕਿ ਕਿੰਨੀ ਸੋਹਣੀ ਇੰਡਸਟਰੀ ਹੈ ਸਾਡੀ ਹੈ ਕਿੰਨੀ ਸੋਹਣੀ ਇੰਡਸਟਰੀ ਹੈ ਔਰ ਅੱਜ ਕੱਲ ਸਾਨੂੰ ਇਸ ਗੱਲ ਨੂੰ ਬੋਲਦਿਆਂ ਮਾਣ ਵੀ ਮਹਿਸੂਸ ਹੁੰਦਾ ਹੈ ਇਸ ਗੱਲ ਦਾ ਕਿ ਭਾਵੇਂ ਉਹ ਕਿਸਾਨੀ ਮੋਰਚੇ ਹੋਣ ਇਹ ਸਾਡੇ ਭੈਣ ਭਰਾ ਉੱਥੇ ਵੀ ਖੜੇ ਆ ਬੇਸ਼ੱਕ ਤੁਸੀਂ ਸਾਰੇ ਖੜੇ ਹੋ ਕਿਸਾਨ ਜਥੇਬੰਦੀਆਂ ਆਈਆਂ ਹੋਈਆਂ ਹੈ ਸਭ ਤੁਸੀਂ ਜਿਹੜਾ ਵੀ ਬੰਦਾ ਰੋਟੀ ਖਾਂਦਾ ਸਭ ਤੁਸੀਂ ਨਾਲ ਖੜੇ ਹੋ ਭਾਵੇਂ ਹੜ ਆਏ ਉੱਥੇ ਵੀ ਸਾਡੇ ਭੈਣ ਭਰਾ ਸਾਰੇ ਖੜੇ ਐ ਕੋਈ ਹੋਰ ਵੀ ਪਰਸਨਲ ਲੈਵਲ ਤੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ ਉੱਥੇ ਵੀ ਸਾਰੇ ਖੜੇ ਐ ਪਰ ਜੇ ਮੈਂ ਇੱਕ ਐਸੇ ਚਿਹਰੇ ਦਾ ਨਾਮ ਲਵਾਂ ਜਿਹਨੂੰ ਰਾਜਵੀਰ ਜਿਵੇਂ ਮਾਂ ਪੰਜਾਂ ਪੁੱਤਾਂ ਨੂੰ ਪਿਆਰ ਬਹੁਤ ਕਰਦੀ ਹੈ ਪਰ ਇੱਕ ਹੁੰਦਾ ਜਿਹਨੂੰ ਉਹ ਵੱਧ ਕਰਦੀ ਹੈ ਤਾਂ ਦਸਤੀ ਦਾ ਉਹ ਉਹ ਚਿਹਰਾ ਜਿੰਨਾਂ ਨੂੰ ਰਾਜਵੀਰ ਬਹੁਤ ਪਿਆਰ ਕਰਦਾ ਬਹੁਤ ਪਿਆਰ ਅਸੀਂ ਜਦੋਂ ਯੂਨੀਵਰਸਿਟੀ ਚ ਇਕੱਠੇ ਪੜ੍ਹਦੇ ਸੀ ਕੁਲਵਿੰਦਰ ਮੈਂ ਔਰ ਰਾਜਵੀਰ ਮੈਂ ਇਹਦਾ ਸੀਨੀਅਰ ਸੀ ਇਹ ਇਹ ਰਾਜਵੀਰ ਦਾ ਸੀਨੀਅਰ ਸੀ ਪਰ ਅਸੀਂ ਬਹੁਤ ਟਾਈਮ ਇਕੱਠਿਆਂ ਰਹੇ ਹਾਂ ਇੱਕ ਕਮਰੇ ਚ ਰਹੇ ਹਾਂ ਹੌਸਲਾ ਦੇ ਵਿੱਚ ਬਹੁਤ ਇਕੱਠਿਆਂ ਨੇ ਗਾਇਆ ਆਇਆ ਸੀ ਬਹੁਤ ਸਾਰੀਆਂ ਹੋਰ ਸਾਡੀਆਂ ਸਾਂਝਾਂ ਨੇ ਤਾਂ ਉਹਨਾਂ ਵੇਲੇ ਤਾਂ ਜ਼ਿਕਰ ਕਰਦਾ ਹੁੰਦਾ ਸੀ ਕਹਿੰਦਾ ਕਹਿੰਦਾ ਯਾਰ ਉਹਨਾਂ ਨੂੰ ਨਹੀਂ ਲੈਂਦਾ ਸੀ ਉਹਦਾ ਬਾਬਾ ਕਹਿੰਦੀ ਬੁਲਾਉਂਦਾ ਸੀ ਕਹਿੰਦਾ ਯਾਰ ਕਦੇ ਜੇ ਮੇਰੇ ਕਰਮਤ ਹੋਇਆ ਨਾ ਮੈਂ ਬਾਬਾ ਜੀ ਨੂੰ ਇੱਕ ਵਾਰੀ ਬਹੁਤ ਨੇੜੇੋਂ ਦੇਖਣਾ ਹੈ ਹੈ ਤਮਨਤਾਵਰ ਹਾਂ ਦਾ ਜ਼ਿਕਰ ਹਮੇਸ਼ਾ ਕਰਦਾ ਹੁੰਦਾ ਸੀ ਇਹਨਾਂ ਦੇ ਖਾੜੇ ਦੇਖਦਾ ਹੈ ਰਾਤਾਂ ਨੂੰ ਜਾ ਜਾ ਕੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੋਣਾ ਸਾਨੂੰ ਵੀ ਲੈ ਕੇ ਜਾਂਦਾ ਸੀ ਨਾਲ ਤੇ ਬਹੁਤ ਪਿੱਛੇ ਖੜ ਖੜ ਕੇ ਪ੍ਰੋਗਰਾਮ ਦੇਖਦਾ ਤੇ ਉਹ ਰੋਟੀ ਤੱਕ ਖਾਣੀ ਭੁੱਲ ਜਾਂਦਾ ਸੀ ਜਦੋਂ ਇਹਨਾਂ ਦੀ ਪਰਫਾਰਮੈਂਸ ਦੇਖਦਾ ਸੀ ਇੰਨਾ ਇੰਨਾ ਇਸ਼ਕ ਇੰਨਾ ਇੰਨਾ ਪਿਆਰ ਤੇ ਔਰ ਇਹਨਾਂ ਨੂੰ ਆਪਣਾ ਅਦਰਸ਼ ਮੰਨਦਾ ਉਹ ਹੈ ਔਰ ਆ ਕੇ ਸਾਡੇ ਨਾਲ ਗੱਲਾਂ ਕਰਦਾ ਸੀ ਕਿ ਯਾਰ ਅੱਜ ਮਾਨ ਸਾਹਿਬ ਨੇ ਦੇਖਿਆ ਉਹ ਚਾਰ ਪੰਜ ਬੰਦਿਆਂ ਨਾਲ ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨਾਲ ਕਿੰਨੀ ਉਹਨਾਂ ਨੇ ਇੱਕ ਟਰੈਕਸ਼ਨ ਵਧਾਈ ਉਹਨਾਂ ਦਾ 뮤직 ਪੀਸ ਦੇਖੋ ਕਿਵੇਂ ਵੱਜਦੇ ਪਿੱਛੇ ਗਿਟਾਰਾਂ ਦਾ ਕੰਮ ਦੇਖੋ ਉਹਨਾਂ ਦਾ ਬੇਸ ਦੇਖੋ ਰਿਦਮ ਦੇਖਿਆ ਉਹਨਾਂ ਦੀ ਕਿੰਨੀ ਕਲੀਨ ਆ ਸਾਰੀਆਂ ਚੀਜ਼ਾਂ ਇਹ 2007 8 9 10 ਦੀਆਂ ਗੱਲਾਂ ਜੀ 15 ਸਾਲ ਬੀਤ ਗਏ ਇਸ ਗੱਲ ਨੂੰ ਉਹਨਾਂ ਵੇਲੇਾਂ ਤੋਂ ਇੰਨੀ ਸ਼ਿੱਦਤ ਨਾਲ ਤੇ ਬਰੀਕੀ ਨਾਲ ਲੱਗਾ ਹੋਇਆ ਸੀ ਕਿ ਕਿ ਜੇ ਮਹਾਰਾਜ ਨੇ ਮੇਰੇ ਭਾਗਾਂ 'ਚ ਲਿਖਿਆ ਹੋਇਆ ਤਾਂ ਮੈਂ ਇੱਕ ਦਿਨ ਇਹਨਾਂ ਵਾਂਗੂ ਹੀ 10 ਚੀਜ਼ ਤੇ ਗਾਵਾਂਗਾ ਤੇ ਤੇ ਤੁਸੀਂ ਸਾਰੇ ਆਪਸ ਸਾਰੇ ਕਹਿੰਦੇ ਹੁੰਦੇ ਸੀ ਕਿ ਬਾਨ ਸਾਹਿਬ ਤੋਂ ਬਾਅਦ ਜੇ ਕੋਈ ਕੁਰਤਾ ਯਾਦ ਰਾ ਕਿਸੇ ਦੇ ਥੱਬਿਆ ਹੈ ਹੈ ਜੇ ਕੋ ਖੜਾ ਸਤੇ ਤੇ ਸੋਹਣਾ ਲੱਗਿਆ ਤਾਂ ਉਹ ਆਪਣਾ ਰਾਜਵੀਰ ਸੀ ਇਹਨਾਂ ਨੂੰ ਮਾਨ ਸਾਹਿਬ ਤੁਹਾਨੂੰ ਬਹੁਤ ਪਿਆਰ ਤੁਹਾਡੇ ਨਾਲ ਮਿਹਰਕਾਤ ਵੀ ਹੋਈ ਤੁਸੀਂ ਆਪ ਜ਼ਿਕਰ ਕਰਿਓ ਬਹੁਤ ਪਿਆਰ ਕੀਤਾ ਤੁਹਾਨੂੰ ਉਹਨੇ ਬਹੁਤ ਪਿਆਰ ਕੀਤਾ ਤੇ ਅਸੀਂ ਤੁਹਾਨੂੰ ਸਾਰੇ ਬੇਨਤੀ ਕਰਦੇ ਹਾਂ ਤੁਸੀਂ ਸਾਡਾ ਮਾਣ ਹੋ ਸਾਡੇ ਸਭਿਆਚਾਰ ਦੀ ਜਦੋਂ ਤੋਂ ਤੁਸੀਂ ਹੈ ਜੋ ਇਹ ਕੱਲੇ ਰਾਜਵੀਰ ਦੀ ਬਾਤ ਨਹੀਂ ਅਸੀਂ ਜਿੰਨੇ ਵੀ ਤੁਹਾਡੇ ਤੋਂ ਛੋਟੀਆਂ ਉਮਰਾਂ ਦੇ ਬੈਠੇ ਆ ਅਸੀਂ ਸਾਰੇ ਤੁਹਾਡੇ ਚਰਨਾਂ ਵੱਲ ਵੇਖ-ਵੇਖ ਕੇ ਸਿੱਖਿਆ ਅਸੀਂ ਅਸੀਂ ਤੁਹਾਡੀਆਂ ਸਚੇ ਜਨ ਨੂੰ ਮਹਿਸੂਸ ਕਰ ਕਰਕੇ ਸਿੱਖਿਆ ਕਿ ਇੱਕ ਫਨਕਾਰ ਇੱਕ ਪਰਫਾਰਮਰ ਹੈ ਇੱਕ ਸੰਗੀਤ ਨਾਲ ਆਪਣੀ ਖੋਜ ਨਾਲ ਗਿਆਨੀ ਵਿਗਿਆਨੀ ਬ੍ਰਹਮ ਗਿਆਨੀ ਇਹ ਤਿੰਨੇ ਇੱਕੇ ਕਲਾ ਦੇ ਨਾਲ ਬੰਨੇ ਹੋਏ ਹੈ ਜੀ ਹੈ ਉਸਤਾਦਾ ਕੋਲ ਜਾਂਦੇ ਆ ਪਹਿਲਾਂ ਗਿਆਨ ਲੈਨੇ ਆ ਅਸੀਂ ਤੇ ਫਿਰ ਜਦੋਂ ਉਸਤਾਦ ਇੱਕ ਸਰਗਮ ਸਿਖਾਉਂਦਾ ਸੀ ਉਹਦੇ ਚੋਂ ਫਿਰ ਵਿਗਿਆਨ ਨਿਕਲਦਾ ਸੀ ਆ ਕੇ ਅਸੀਂ ਖੋਜਾਂ ਕਰਦੇ ਆ ਸਾਰੇ ਆ ਬਡਾਲੀ ਸਾਹਿਬ ਬੈਠੇ ਐ ਸਾਡੇ ਬਾਪੂ ਜੀ ਬੈਠੇ ਐ ਹੈ ਮੋਢਾ ਸਾਡੇ ਸੰਗੀਤ ਜਗਤ ਦਾ ਤਾਂ ਇਹਨਾਂ ਉਸਤਾਦਾਂ ਕੋਲ ਜਦੋਂ ਆ ਕੇ ਘਰਾਂ ਚ ਅਸੀਂ ਸਰਗਮ ਗਾਉਦੇ ਸੀ ਤਾਂ ਉਹ ਤਾਂ ਲੱਗਦਾ ਸੀ ਕਿ ਖੋਜ ਕਰਦੇ ਆ ਔਰ ਜਿਹੜੇ ਜਿਹੜੇ ਵੀ ਫਨਕਾਰ ਫਿਰ ਆਪਣੇ ਗਿਆਨ ਵਿਗਿਆਨ ਚ ਖਰੇ ਹੋ ਗਏ ਉਹਨਾਂ ਨੂੰ ਫਿਰ ਬ੍ਰਹਮ ਦੇ ਰਸਤੇ ਵੀ ਮਿਲ ਗਏ ਹੈ ਤਵੇ ਸਰਦਾਰ ਮਾਨ ਸਾਹਿਬ ਹੋਰਾਂ ਨੂੰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਓ ਆ ਕੇ ਆ ਕੇ ਸਾਡੇ ਨਾਲ ਆਪਣੇ ਅਹਿਸਾਸ ਆਪਣੀਆਂ ਭਾਵਨਾਵਾਂ ਵਾਂ ਸਾਝੀਆਂ ਕਰੋ ਤੁਸੀਂ ਕੁਝ ਬੋਲਣਾ ਚਾਹੁੰਦੇ ਆਹ ਮਾਨ ਸਾਹਿਬ ਤੁਸੀਂ ਆ ਜਾਓ ਸਾਡੇ ਨਾਲ ਖੜ੍ਹ ਜਾਓ ਮੇਰੇ ਨਾਲ ਖੜ੍ਹੋ ਸਾਡੇ ਤੁਸੀਂ ਅੱਗੇ ਪਾਪਾ ਜੀ ਹੋਰਾਂ ਨੇ ਕੁਝ ਬੋਲਣਾ ਆਓ ਆਓ ਤੁਸੀਂ ਆ ਜਾਓ ਸਾਡੇ